ਜੇ ਜੇ ਅੱਜ ਦਾ ਮੱਖਣ ਭਾਜੀ, ਇੱਕ ਮਿੰਟ, ਮੱਖਣ ਭਾਜੀ।
ਮੱਖਣ ਜੀ, ਇੱਕ ਮਿੰਟ ਰੁਕਿਓ ਹੁਣ ਸਾਰੇ, ਘਟਾਇਓ ਥੋੜੀ ਜਿਹੀ, ਇੱਧਰ ਵੱਡੀ Kushti ਸ਼ੁਰੂ ਹੋਣ ਲੱਗੀ ਹੈ।
ਬਾਈ, ਸੰਗਤ ਨੂੰ ਬੇਨਤੀ ਆ ਵੀ ਜੇ ਅੱਜ ਦਾ Shinjhmela, ਜਿਹਦੇ ਵਿੱਚ ਪ੍ਰਬੰਧਕ ਕਮੇਟੀ ਨੇ ਬਹੁਤ ਸੁੰਦਰ ਅਰੇਂਜਮੈਂਟ ਕੀਤੇ ਆ ਤੇ ਬੜੇ ਸੁੰਦਰ ਪਹਿਲਵਾਨ ਸੱਦੇ ਆ, ਜੇ ਤੁਹਾਨੂੰ ਵਧੀਆ ਲੱਗਾ। ਪਤਾ ਨਹੀਂ ਕਾਹਦਾ ਦਿਓਰ ਵਿਆਹਿਆ ਭਾਬੀਏ, ਜਮਾਂ ਹੀ ਫਸਾਤਾ ਨਹੀਂ, ਕਿ ਕਾਹਦਾ ਦਿਓਰ ਵਿਆਹਿਆ ਭਾਬੀਏ, ਜਮਾਂ ਹੀ ਫਸਾਤਾ ਨਹੀਂ। ਲਓ ਸਾਹਮਣੇ ਸ਼ੇਰਾ ਬੱਬਰ ਸ਼ੇਰ, ਵੱਡਾ ਮੱਲ ਮੇਰੇ ਮਿੱਤਰੋ।
ਆਹੋ ਪੂਰੀਆਂ।
ਆਓ ਦੂਸਰੇ ਪਾਸੇ ਭੋਲਾ ਕਾਸ਼ਣੀ ਦੀ ਧਰਤੀ ਦਾ, ਬੱਲੇ ਬੱਲੇ ਹੋਈ ਪਈ ਆ। ਲਓ ਕੇ ਕਹਿੰਦੇ ਆ ਨਾ, ਮਤਲਬ ਕਿ ਇਸ ਦੁਨੀਆ ਮੇਂ ਕੌਣ ਕਿਸੇ ਕਾ ਹੋਤਾ ਹੈ, ਐ ਨਾ Kushti ਚੱਲਦੀ ਆ। ਇੱਕ ਪਾਸੇ ਸ਼ੇਰਾ, ਕੰਗ ਸਾਹਿਬ ਕਰੋ ਗੱਲ।
ਹਾਂ, ਇੱਕ ਪਾਸੇ ਸ਼ੇਰਾ ਤੇ ਦੂਜੇ
ਓਏ।
ਨਹੀਂ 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 ਨਹੀਂ, ਘੁੰਮਦੇ ਬਾਹਾਂ ਵਿੱਚ ਬਾਹਾਂ ਪਾ ਕੇ ਕਹਿੰਦੇ ਆਪਾਂ ਵੀ ਚੱਲੀਏ ਸੋਹਣਿਓ, ਸਾਨੂੰ ਕਾਹਦੀ ਚੋਰੀ, ਦੋ ਤਾਰਾ ਵੱਜਦਾ
ਓਲੇ।
ਉਹ ਰਾਂਝੜਾ Nurmehal ਬੱਲੇ ਬੱਲੇ ਜਰਾ ਬੰਦ ਲੱਗ ਗਿਆ।
Nurmehal ਦੀ ਮੋਰੀ। ਓਏ ਚੱਕ ਦੇ ਓਏ।
ਮੈਨੂੰ ਲੱਗਦਾ ਸ਼ੇਰਾ ਪੁਰੀ ਤੇ ਆ ਗਿਆ ਮੇਰੇ ਮਿੱਤਰੋ। ਉਹ ਸ਼ੇਰਾ ਪੁਰੀ ਤੇ ਆ ਗਿਆ। ਲੋ ਪੜਾਕੇ ਪੈਂਦੇ, ਕਾਕੇ ਖੈਂਦੇ, Nurmehal ਦਾ ਇੱਕ ਸੌ ਇੱਕ ਵਾਰ dangal ਤੇ ਕੁੰਡੀਆਂ ਦੇ ਸਿੰਘ ਫਸ
ਸਿੰਘ ਆ ਸਿਰੇ ਦੀ Kushti ਆ ਕਿ ਕੱਲ ਯੁੱਗ ਵਿੱਚ ਬੰਦਾ ਚੰਡ ਹੋਣਾ ਚਾਹੀਦਾ, Kushti ਦੇ ਵਿੱਚ ਯਾਰੋ ਕਰੰਟ ਹੋਣਾ ਚਾਹੀਦਾ। ਘਰ ਦੀ ਲੜਾਈ ਆਮ ਮੈਲੀ ਵਾਲਿਆ, ਹੁੰਦੇ ਸੂਰਮੇ ਜੋ ਕੌਮਾਂ ਪਿੱਛੇ ਲੜ ਜਾਂਦੇ ਨੇ, ਭੇਡੂਆਂ ਦੀਆਂ ਤਾਂ ਯਾਰੋ ਟੱਕਰਾਂ ਹੀ ਹੁੰਦੀਆਂ ਆ।
ਚੱਕ ਦੇਣਾ ਉਹਨਾਂ ਨੇ।
ਸਿੰਘ ਕੁੰਡੀਆਂ ਦੇ ਮੱਲੋ ਮੱਲੀ ਆੜ ਹੀ ਜਾਂਦੇ ਨੇ।
ਆੜ ਜਾਂਦੇ ਨੇ, ਆੜ ਜਾਂਦੇ ਨੇ, ਆੜ ਜਾਂਦੇ ਨੇ। ਲਓ ਕਹਿੰਦੇ ਕਹਿੰਦੇ ਵੀ ਸ਼ੇਰਾ ਉੱਤੇ ਆ। ਵੇਖ ਮਾਰਦਾ ਥਾਪੀ ਪੜਦੇ ਜ਼ੋਰ ਜਵਾਨੀ ਦਾ, ਕਿੱਥੋਂ ਲੁਕਿਆ ਰਹਿੰਦਾ ਹੈ ਜੱਸਾ ਭਲਵਾਨੀ ਦਾ। ਹੁਣ ਜੋੜ ਜੂ ਕਰੇ ਕਬੂਤਰ ਤੱਤੀਆਂ ਬਰਾਂ ਨੇ, ਡੱਬ ਚ ਰੱਖੀ ਫਿਰਦਾ ਬੱਚਾ ਬੰਦੇ ਖਾਣੀ ਦਾ। ਕਿ ਲਾਟਾਂ ਵਰਗੇ ਕਿੱਥੋਂ ਟਿਕ ਕੇ ਬਹਿੰਦੇ ਹੁੰਦੇ ਨੇ, ਕਿ ਚੜ੍ਹਦੇ ਸੂਰਜ ਅੱਖਾਂ ਦੇ ਵਿੱਚ ਪੈਂਦੇ ਹੁੰਦੇ ਨੇ।
ਪੈਂਦੇ ਹੁੰਦੇ ਨੇ।
ਲਓ ਜੀ, ਵੱਡੀ Kushti ਆ ਸਾਡੇ ਪਹਿਲਵਾਨ ਮੱਖਣ ਸਿੰਘ ਜੀ Uk, ਜਿਨ੍ਹਾਂ ਦੇ ਪਰਿਵਾਰ ਵੱਲੋਂ ਅੱਜ ਦੁੱਖ ਦੁੱਖ
ਬੱਲੇ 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 ਬੱਲੇ, ਧਰਤੀ ਹਿੱਲੀ, ਓ ਧਰਤੀ ਹਿੱਲੀ, ਧਰਤੀ ਹਿੱਲੀ, ਧਰਤੀ ਹਿੱਲੀ, ਧਰਤੀ ਹਿੱਲੀ। ਸ਼ੇਰਾ, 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 ਬੱਲੇ ਬੱਲੇ, ਉਧਰ ਕਮਾਲ ਹੋਈ ਪਈ ਆ।
ਭਾਈ ਦਰਸ਼ਕ ਵੀਰੋ, ਭਾਈ ਤਾੜੀਆਂ ਮਾਰਦੇ ਜ਼ੋਰਦਾਰ ਦੇ ਸਵਾਦ ਲੈਂਦਾ
ਕਿ ਸਾਡਾ ਏਰੀਆ ਪੈਂਦਾ ਬਾਰਡਰ ਨਹੀਂ, ਨਾ ਝੱਲਦੇ ਕਿਸੇ ਦੇ ਆਰਡਰ ਨਹੀਂ। ਆਓ ਸਿਰ ਤੇ ਬਾਲਿਆਂ ਵਾਲੀ ਛੱਤ ਪਵੇ, ਪਰ ਜਿਗਰੇ ਸਾਡੇ ਗਾਡਰ ਨਹੀਂ।
ਗਾਡਰ ਨੇ
ਸਾਲ ਉਹ ਕੌਣ ਜਿੱਤੂ ਸ਼ੱਕ ਤੇ ਰਹਿਣੀ ਆ, ਉਹ ਮੇਲਾ Nurmehal ਦਾ ਧੱਕ ਤੇ।
ਆ ਢੱਕ ਬਾਈ, ਬਹਿ ਜਾਓ, ਬਹਿ ਜਾਓ, ਫੋਟੋ ਫੋਟੋਗ੍ਰਾਫਰ ਵੀਰ ਥੋੜਾ ਜਿਹਾ ਘੁੰਮ ਫਿਰ ਕੇ, ਥੋੜਾ ਜਿਹਾ ਥੋੜਾ ਜਿਹਾ ਮੇਰੇ ਵੀਰ ਘੁੰਮਿਆ, ਬਹੁਤ ਬਹੁਤ ਧੰਨਵਾਦ ਹੈ। ਅੱਜ ਸਾਰਾ Punjab ਨੜਿਨਵੇਂ ਚੈਨਲ।
ਲੱਗਾ ਲੱਗਾ ਸ਼ੇਰਾ, ਲੱਗਾ ਸ਼ੇਰਾ, ਲੱਗਾ ਸ਼ੇਰਾ ਦਾ ਲਾਉਣਾ। ਚਾਲੋ ਸ਼ੇਰਾ, ਚਾਲੋ ਸ਼ੇਰਾ, ਬੱਲੇ ਬੱਲੇ ਹੋਈ ਪਈ ਆ ਕਿ ਆਲੂਆਂ ਵਾਲੇ ਪਰੌਠੇ ਚੰਗੇ, ਮੈਦੇ ਵਾਲੇ ਲਾਨਾਂ ਤੋਂ, ਬਾਲਿਆਂ ਵਾਲੀ ਸੱਤ ਸੀ ਠੰਡੀ, ਲੈਂਟਰ ਵਾਲੇ ਮਕਾਨਾਂ ਦਾ। ਆਓ ਭੋਲਾ ਬੁਲਟ ਤੇ ਬਹਿ ਗਿਆ, ਭੋਲਾ ਬੁਲਟ ਤੇ ਬਹਿ ਗਿਆ।
ਅੱਜ ਤਾਂ ਸਿਰਾ ਹੀ ਹੋ ਗਿਆ ਤੇ ਹੱਥ ਇੱਕ ਵਾਰੀ ਜਿੱਥੇ ਅਸੀਂ ਜੋੜ ਦਿੰਨੇ ਆ, ਉਹ ਦੰਦੋ ਨਵੀਆਂ ਗਰਾਰੀਆਂ ਦੇ ਭੋਲੇ ਪਾਸੇ ਭੋਲਾ ਕਾਸ਼ਨੀ। ਇਹ Railway ਦੇ ਵਿੱਚ ਟੀਟੀ ਆ ਕਿ ਗੱਡੀ ਆ ਗਈ ਸਟੇਸ਼ਨ ਤੇ, ਪਿੱਛੇ ਹੋ ਜਾ
ਉਹ ਪਰੇ ਹਟ ਵੇ ਬਾਬੂ, ਮੈਨੂੰ Kushti ਵੇਖਣ ਦੇ, ਪਰੇ ਹਟ ਵੇ ਬਾਬੂ, ਮੈਨੂੰ Kushti ਵੇਖਣ ਦੇ। ਲਓ ਕਹਿੰਦੇ ਸ਼ੇਰਾ ਉੱਤੇ, ਕਹਿੰਦੇ ਏਡੇ ਬੰਦੇ ਦੇ ਥੱਲਿਓਂ ਨਿਕਲਣਾ ਬਾਹਲਾ ਔਖਾ, ਮੈਨੂੰ ਲੱਗਦਾ ਵੀ ਸਵਾਰੀ ਪੈਣ ਵਾਲੀ ਹੈ। ਦਾ ਲੱਗਦੇ ਆ ਤਿੰਨ ਸੌ।
ਸ਼ੇਰਾ ਉੱਪਰਲੇ ਪਾਸੇ, ਹੇਠਲੇ ਪਾਸੇ ਭੋਲਾ ਕਾਸ਼ਨੀ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਪਰ ਦੱਬਦਾ ਕਿੱਥੇ ਆ?
ਉਹ ਦੱਬਦਾ ਕਿੱਥੇ ਆ, ਦੱਬਦਾ ਕਿੱਥੇ ਆ ਕਿ ਤੇਰੇ
ਅੱਜ ਤਾਂ ਭੋਲਾ ਵੀ ਨਹੀਂ ਦੱਬ ਹੁੰਦਾ, ਅੱਜ ਭੋਲਾ ਵੀ ਸਿਰਾ ਕਰਾਈ ਜਾ ਰਿਹਾ ਉੱਪਰਲੇ ਪਾਸੇ।
ਫਿਰ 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 ਤਾੜੀਆਂ, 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 ਇਹ ਸੰਗਤ ਜੀ ਤਾੜੀਆਂ। ਹੱਥ ਜਿਹੜੀ ਜਗ੍ਹਾ ਤੇ ਜ਼ੋਰ ਦਿੰਦੇ ਆ, ਇੱਥੇ ਗੱਲ ਬਣਦੀ ਆ।
ਆ ਸਾਬੀ,
ਇਹ ਨਵੀਆਂ ਨਵੀਆਂ ਗਰਾਰੀਆਂ ਦੇ ਭੋਰ ਦਿੰਦੇ ਆ ਕਿ
ਕੱਲ ਕੋਟ ਬਾਦਲ ਖਾਂ ਵਾਲਿਆਂ ਨੇ ਵੀ ਸਿਰਾ ਹੀ ਕਰਾਇਆ ਤੇ ਅੱਜ Nurmehal ਵਾਲਿਆਂ ਨੇ ਸਿਰੇ ਤੋਂ ਸਿਰਾ ਹੀ ਕਰਾਇਆ। ਅੱਜ ਦਾ ਪੇਜ ਮਾਰ ਕੇ Kushti ਜਿੱਤੀ ਹੈ, ਪਰ ਇਧਰ ਸ਼ੇਰਾ ਆ ਕਹਿੰਦੇ ਯੂਪੀ ਵਾਲਾ ਆ, ਕਹਿੰਦੇ ਆਗਰੇ ਵਾਲਾ ਆ, ਫਤਿਹਾਬਾਦ ਵਾਲਾ ਆ, ਕਹਿੰਦੇ ਸ਼ੇਰਾ ਉੱਪਰਲੇ ਪਾਸੇ।
ਆਓ ਪਰ ਅੱਜ, ਪਰ ਅੱਜ, ਪਰ ਅੱਜ, ਅੱਜ ਆਓ ਬੱਲੇ ਕੇ ਅਗਲਾ ਆਉਣਗੀਆਂ, ਕਦੋਂ ਕਿਸੇ ਨੂੰ ਉੱਠਣ ਦਿੱਤਾ ਚਾਰ ਖਿਡਾਰਾ ਵੇਖੀ ਚੱਲ, ਵੇਖੀ ਚੱਲ, ਹਾਲੇ ਤਾਂ ਸ਼ੁਰੂਆਤਾਂ ਨੇ ਕਿ
ਲਓ ਜੀ, ਦੇਖਾਂਗੇ। ਸਾਬੀ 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 ਕਾਲੇ ਤਾਂ ਵੱਜਦੇ ਉਹ ਰਾਜੇ ਖੇਲੇ ਮਰਦ ਮੈਦਾਨੋਂ।
ਆਓ ਡਰ ਕੇ ਨਹੀਂ ਭੱਜਦੇ ਕਿ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ। ਬਹੁਤ ਵੱਡਾ ਧੰਨਵਾਦ ਹੈ।
ਮਿੰਟ ਤਿੰਨ ਚਾਰ ਕਰੇਗਾ ਜਿਹਦਾ ਸਾਹ ਲੈ ਕੇ ਦੁਬਾਰੇ ਲਾ ਤੈਨੂੰ ਫੇਰ ਦੇਖੋ ਕੀ ਹੁੰਦਾ ਆ।
ਉਹ ਪਾਣੀ ਅਸੀਂ ਪੀਤੇ ਹੋਏ ਆ। ਉਹ ਜਿਹੜੇ ਪਾਣੀਆਂ 'ਚ ਲਾਉਂਦੇ ਲੋਕ ਤਾਰੀਆਂ, ਪਾਣੀ ਸਾਡੇ ਪੀਤੇ ਹੋਏ ਆ ਕਿ ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਆ।
ਉਹਲੇ ਦਾ ਵੀ ਉਹ ਲਵਾ ਲੈਣਾ ਜਾ ਕੇ।
ਇਧਰ ਮੱਖੀ ਮੱਖਣ ਭਾਜੀ ਨੇ ਮੈਕ ਵੀ ਹੰਭਾਤਾ, ਮੈਕ ਵੀ ਕਹਿੰਦੇ ਰੁਕ ਰੁਕ ਬੋਲਦਾ, ਜਿੱਦਾਂ ਪਹਿਲਵਾਨਾਂ ਦਾ ਜ਼ੋਰ ਲੱਗਦਾ, ਸ਼ੇਰਪੁਰੀ ਸਾਹਿਬ ਨੇ ਮੱਖਣ ਦਾ ਜ਼ੋਰ, ਉਹਦਾ ਮਾਈਕ ਦਾ ਜ਼ੋਰ ਲਵਾਤਾ।
ਬਹੁਤ ਵੱਡੀ ਜ਼ਿੰਮੇਵਾਰੀ ਹੈ ਸਾਡੇ ਵੀਰ ਮੱਖਣ ਸ਼ੇਰਪੁਰੀ ਦੀ। ਜਿੰਨਾ ਵੀ ਸਟੇਜ ਦਾ ਕੰਟਰੋਲ ਹੈ, ਬੜੇ ਵਧੀਆ ਢੰਗ ਨਾਲ ਸਾਰੇ ਇਲਾਕੇ ਦੇ ਦੰਗਲਾਂ ਦੇ ਵਿੱਚ ਨਿਭਾਉਂਦੇ ਆ, ਤਾਂ ਜਾ ਕੇ ਛਿੰਝ ਮੇਲੇ ਸਮੇਂ ਤੇ ਸਫਲ ਹੁੰਦੇ।
ਦੀ Kushti ਆ। ਸ਼ੇਰਾ ਕਾਫੀ ਲੰਮੇ ਸਮੇਂ ਤੋਂ ਕਹਿੰਦੇ ਵੀ ਐ ਨਾ ਪਕੜ ਬਣਾ ਕੇ ਬੈਠਾ ਤੇ ਦੋ ਮਿੰਟ ਬਾਕੀ ਆ। ਆਓ ਕਹਿੰਦੇ ਧੁਲੇਤੇ ਵਾਲੇ ਕੋਚ ਨੇ ਦੋ ਉਂਗਲਾਂ ਖੜੀਆਂ ਕਰਤੀਆਂ, ਸ਼ਾਮਾਂ ਪੈਣ ਤੇ ਆਈਆਂ। ਆਓ ਕੌਣ ਚੱਕੂਗਾ ਵਧਾਈਆਂ? ਸ਼ਾਮਾਂ ਪੈਣ ਤੇ ਆਈਆਂ,
ਬੱਲੇ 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 ਬੱਲੇ
ਆਹਾ
ਸ਼ਾਮਾਂ ਪੈਣ ਤੇ
ਬੱਲੇ ਬੱਲੇ
ਆਹਾ
ਆਓ ਹਟ ਜਾ ਪਾਸੇ, ਹਟ ਜਾ, ਆ ਤਾਂ ਸਿਰਾ ਹੋ ਗਿਆ।
ਆ ਕੀ ਹੋ ਗਿਆ? ਆ ਤਾਂ ਸਿਰਾ ਹੀ ਹੋ ਗਿਆ, ਸਿਰੇ ਤੋਂ ਸਿਰਾ ਕਰਾਤਾ। ਉਪਰਲੇ ਪਾਸੇ ਸ਼ੇਰਾ। ਬਾਈ ਭੋਲੇ ਕਾਸ਼ਨੀ ਲਈ ਵੀ ਤਾੜੀਆਂ ਮਾਰੋ ਜਰਾ ਜ਼ੋਰਦਾਰ। ਜਿਸ ਗੱਭਰੂ ਨੇ ਇਸ਼ਾਰਾ ਕਰ ਦਿੱਤਾ, ਓਏ ਹੋਏ ਓਏ ਹੋਏ, ਆ ਧੂੜਾਂ ਉੱਡ ਗਈਆਂ।
ਓਏ ਚੱਲਿਆ ਸੀ।
ਆ
ਇਹ ਤਾੜੀਆਂ ਐਡਾ ਮੱਲ ਸਾਹਮਣਾ ਕਿਹੜਾ
ਓ ਬਾ ਓ ਬਾ ਤੇਰੇ ਸਦਕੇ ਵੀਰਾ।
ਅੱਜ ਦਾ ਭੋਲਾ ਕਾਸ਼ਨੀ
ਸੌਖਾ।
ਘਮਾਈ ਫਿਰਦਾ ਵੇ, ਫੇਰ ਵੀ
ਧੁਲੇਤੇ ਵਾਲਾ ਮੇਲਾ ਹੀ
ਉਹ ਭੈਣ ਉਹ
ਬਿਮਾਰ ਹੋ
ਲੁੱਟ ਕੇ ਲੈ ਗਿਆ।
ਨਹੀਂ ਹਟਦਾ ਬਈ।
ਹੈਂ।
ਵੱਡੇ ਮੱਲ ਨਾਲ ਸਿਕੰਦਰ ਸ਼ੇਖ Kushti ਲੜਨੋਂ ਇਨਕਾਰ ਕਰ ਗਿਆ, ਪਰ ਅਸੀਂ ਧੰਨਵਾਦ ਕਰਦੇ ਹਾਂ ਧੁਲੇਤੇ ਖਾੜੇ ਦਾ, ਸਰਦਾਰ ਮੋਹਨ ਸਿੰਘ ਜੀ ਧੁਲੇਤਾ ਜਿਹੜੇ ਕੈਨੇਡਾ 'ਚ ਬੈਠੇ, ਅੱਜ Nurmehal ਦਾ Shinjhmela ਤੱਕ ਰਿਹਾ।
ਇੱਕ ਮਿੰਟ ਇੱਕ ਮਿੰਟ
ਟਿਊਸ਼ਨ ਹੋਣ ਕਰਕੇ ਮੱਲ ਨਹੀਂ ਮਿਲਿਆ ਤੇ ਫਿਰ ਕਹਿੰਦੇ ਭੋਲਾ ਹੀ ਗੱਜੇਗਾ, ਅੱਜ ਭੋਲਾ ਹੀ ਬੱਲੇ ਬੱਲੇ ਕਰਾਏਗਾ।
ਆਰੇ ਆਰੇ ਇਹ ਇਹ
ਏ ਨਹੀਂ ਓਏ।
ਤਾੜੀਆਂ। ਓਏ ਆ ਕੀ ਬਣਦਾ, ਆ ਕੀ ਬਣਦਾ, ਆ ਕੀ ਬਣਦਾ, ਕੀ ਬਣਦਾ?
ਬਈ ਦਰਸ਼ਕ ਵੀਰੋ, ਤਾੜੀਆਂ ਮਾਰੋ ਦੋਨਾਂ ਪਹਿਲਵਾਨਾਂ ਲਈ।
ਹਾਏ ਹਾਏ,
ਨਹੀਂ ਜੀ ਨਹੀਂ, ਜੋ ਕਮੇਟੀ ਦਾ ਫੈਸਲਾ, ਹੁਣ ਪੁਆਇੰਟ ਤੇ Kushti ਠੀਕ ਆ ਜੀ।
ਆ Kushti ਪੁਆਇੰਟ ਤੇ ਹੋ ਗਈ ਆ।
ਬਈ ਸਾਰੀ ਸੰਗਤ ਨੂੰ ਬੇਨਤੀ, ਇੱਕ ਵਾਰੀ ਤੇਤੀ ਕਰੋੜ ਦੇਵੀ ਦੇਵਤਿਆਂ ਦੇ ਨਾਮ ਤੇ ਤਾੜੀ ਮਾਰਿਓ ਜਰਾ ਜ਼ੋਰਦਾਰ।
ਵਾਹ ਜੀ ਵਾਹ। ਉਧਰ ਸਾਡੇ ਸਤਿਕਾਰਯੋਗ ਐ ਨਾ ਕਹਿੰਦੇ ਵੀ ਵੱਡੇ ਬੁਲਾਰੇ ਆ ਕੰਗ ਸਾਹਿਬ, ਕਿਉਂਕਿ ਇੱਕ ਲੱਖ ਦੋਵੇਂ ਪਹਿਲਵਾਨਾਂ ਵਾਸਤੇ ਪੰਜ ਜੀ ਬਹੁਤ ਬਹੁਤ ਧੰਨਵਾਦ ਹੈ।
ਬਾਕੀ ਟੀਮਾਂ ਵੱਲੋਂ ਦੋਵੇਂ ਪਹਿਲਵਾਨ
ਦੋਨੇ ਪਹਿਲਵਾਨਾਂ ਵਾਸਤੇ ਪੰਜ ਪੰਜ ਸੌ ਪਹੁੰਚਾ, ਜਿਹੜੇ ਪਰਿਵਾਰ ਵੱਲੋਂ ਪਹੁੰਚਾ ਧੰਨਵਾਦ ਵੱਲੋਂ ਦੋਨੋਂ ਮੱਲ ਆਮੋ ਸਾਹਮਣੇ ਹੋ ਗਿਆ। ਇੱਕ ਲੱਖ ਚੌਵੀ ਹਜ਼ਾਰ ਪੈਗੰਬਰ। ਆਓ ਕਹਿੰਦੇ ਨੌ ਨਾਥ ਚੁਰਾਸੀ ਸਿੱਧ ਬਵੰਜਾ ਵੀਰ ਚੌਂਹਠ ਜੋਗੜੀਆਂ ਇਕਤਾਲੀ ਮਲੰਗ ਸਾਢੇ ਬਾਰਾਂ ਪੰਥ ਬਾਈ ਸੌ ਖਵਾਜਾ ਤੇਈ ਸੌ ਕੁਤਬ ਮੁਅੱਕਲ ਮਲੇਕ ਸੁਹਾਬ ਸ਼ਹੀਦ। ਸਮੇਂ ਸਮੇਂ ਸਿਰ ਆ ਕੇ ਬਾਤ ਵਕਤ ਦੁਨੀਆ ਦਾ ਭਲਾ ਕੀਤਾ। ਲਓ ਸਾਹਮਣੇ ਇੱਕ ਪਾਸੇ ਸ਼ੇਰਾ, ਦੂਸਰੇ ਪਾਸੇ ਭੋਲਾ, ਜਿੱਤਦਾ ਕੌਣ? ਬੁਲਟ ਕੇ ਨੂੰ ਜਾਊ, ਪੜਾਕੇ ਕਿੱਥੇ ਵੱਜਣਗੇ? ਗੱਲ ਸਮੇਂ ਦੀ ਹੋਵੇਗੀ ਕਿ ਕੌਣ ਮੰਗਾ ਲਿਆ Uk ਤੋਂ, ਯੂ ਐਸ ਏ ਤੋਂ ਡਾਲਰ ਛਿੰਝ ਮਿੱਤਰਾਂ ਦੀ ਵੇਖਣ ਲਈ, ਤੂੰ ਵੀ ਘੁੰਮਦੀ ਬਿਊਟੀ ਪਾਰਲਰ ਕਿ ਮਰਦਾਂ ਦੀ ਇਹ ਖੇਡ ਰਕਾਨੇ ਮਾੜੇ ਭਾਰ ਨਾ ਸਹਿੰਦੇ। ਉਹ Nurmehal ਛਿੰਝ ਦੇ ਉੱਤੇ ਵੇਖ ਪੜਾਕੇ ਪੈਂਦੇ, Nurmehal ਛਿੰਝ ਦੇ ਉੱਤੇ ਵੇਖ ਪੜਾਕੇ ਪੈਂਦੇ।
ਅੱਜ ਵੇਖ ਪੜਾਕੇ ਪੈਂਦੇ, ਵਾਕਈ ਪੜਾਕੇ ਪੈ ਰਹੇ ਐ।
ਭਾਰ ਬਹੁਤ ਹੈ ਇਹਦਾ।
ਇੱਕ ਪਾਸੇ ਸ਼ੇਰਾ ਤੇ ਦੂਜੇ ਪਾਸੇ ਵੀ ਕਹਿੰਦੇ ਥ੍ਰੀ ਨਾ ਥ੍ਰੀ ਦੀ ਗੋਲੀ ਵਰਗਾ ਸਰੀਰ ਏ।
ਹੂੰ।
ਇਹ ਆ ਭੋਲਾ ਕਾਸ਼ਨੀ ਖਾੜਾ ਧੁਲੇਤਾ। ਬਈ ਲੱਗਣਾ ਪੈਣਾ ਭਲਵਾਨੋ, ਤਿੰਨ ਮਿੰਟ ਦਾ ਸਮਾਂ, ਹੁਣ ਤਾਂ ਕੁਝ ਕਰਨਾ ਪੈਣਾ ਕਿ ਹਾਰਦੇ ਨਹੀਂ ਹੁੰਦੇ ਕਦੀ ਮਰਦ ਦਲੇਰ। ਤੁਸੀਂ ਹੌਸਲਾ ਬਣਾ ਕੇ ਬੰਬ ਰੱਖਿਓ, ਅਸੀਂ ਜਿੱਤਾਂਗੇ ਜ਼ਰੂਰ।
ਉਹ ਜਾਰੀ ਜੰਗ ਰੱਖਿਓ, ਅੱਜ ਤਾਂ ਜਾਰੀ ਜੰਗ ਰੱਖਣ ਵਾਲੀ।
ਆਓ ਜਾਰੀ ਜੰਗ ਰੱਖਣ ਵਾਲੀ ਗੱਲ ਹੋਈ ਆ ਕਿ ਯੁੱਧ ਮੱਲਾਂ ਦੇ ਚੱਲਦੇ ਨੇ, ਨਾ ਅੱਜ ਦੇ ਨੇ ਨਾ ਕੱਲ੍ਹ ਦੇ ਨੇ, ਨਾ ਚਾਕੂ ਨਾਲ ਨਾ ਆਰੇ ਨਾਲ, ਨਾ ਲੜਦੇ ਕਿਸੇ ਸਹਾਰੇ ਨਾਲ।
ਉਹਨੇ ਲੱਤਾਂ ਨੂੰ ਬਹਿਣਾ, ਉਹਨੇ ਉੱਤੇ ਭਾਰ ਪਾ ਲੈਣਾ।
ਇਹ ਭੇੜ ਕੱਲੇ ਦਾ ਗੱਲੇ ਨਾ ਜੀ ਦਾਰੀ ਫੁਰਤੀ ਹੱਲੇ ਨਾ, ਪਤਾ ਲੱਗਦਾ ਬਾਹਾਂ ਦੇ ਜ਼ੋਰਾਂ ਦਾ ਕਿ ਮਜੀਦਿਆ ਕੰਮ ਨਹੀਂ ਕਮਜ਼ੋਰਾਂ ਦਾ।
ਉਹਨੇ ਏਦਾਂ ਪੁਆਇੰਟ ਲੈ ਜਾਣਾ।
ਲਓ ਸ਼ੇਰੇ ਦਾ ਸਰੀਰ ਐ ਨਾ ਕਹਿੰਦੇ ਵੀ ਉਧਰ। ਇੱਕ ਮਿੰਟ, ਇੱਕ ਮਿੰਟ।
ਹਾਂ, ਸਾਡੇ ਕ੍ਰਿਸ਼ਨ ਜੀ ਲੰਬਰ ਜੀ ਕਹਿੰਦੇ ਮੱਲਾਂ ਨੂੰ ਥੋੜਾ ਜਿਹਾ ਇਹ ਸਮਾਂ ਤਿੰਨ ਮਿੰਟ ਅਸੀਂ ਇਸੇ ਵਾਸਤੇ ਲਾਏ ਕਿ ਮੱਲ ਕੋਈ ਪੁਆਇੰਟ ਬਣਾਉਣ, Kushti ਦਾ ਫੈਸਲਾ ਕਰਨ। ਸੇਖੜੀ ਸਾਹਿਬ ਖੜੇ ਆ, ਨਹੀਂ ਤਾਂ ਕਹਿੰਦੇ ਇਸ ਤੋਂ ਬਾਅਦ ਅਸੀਂ ਫੇਰ ਸਮਾਂ ਦੇ ਦੇਣਾ ਹੋਰ। ਇਸ ਕਰਕੇ ਮੱਲਾਂ ਨੂੰ ਬੇਨਤੀ, ਮਾੜਾ ਮੋਟਾ ਰਿਸਕ ਲੈਣਾ ਪੈਣਾ। ਹਾਰਾਂ ਜਿੱਤਾਂ ਪ੍ਰਮਾਤਮਾ ਦੇ ਹੱਥ ਵਾਲੀ ਗੱਲ ਹੈ, ਪਰ ਦੇਖੋ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਅੱਜ Nurmehal ਦੀ ਧਰਤੀ ਤੇ ਤੁਹਾਡੀਆਂ ਕੁਸ਼ਤੀਆਂ ਦੇਖਣ ਲਈ, ਤੁਹਾਡੇ ਦਰਸ਼ਨ ਦਿਦਾਰੇ ਕਰਨ ਲਈ ਪੁੱਜੇ ਹੈ। ਇਸ ਕਰਕੇ ਮੇਰੇ ਵੀਰ ਹੁਣ ਥੋੜਾ ਜਿਹਾ ਤੇਜ਼ Kushti ਦਿਖਾਓ ਤਾਂ ਸਵਾਦ ਆਉਣਾ ਭੋਲੇ, ਤੇ ਸ਼ੇਰੇ ਲੱਗੋਗੇ ਤੇ ਗੱਲ ਬਣਨੀ ਹੈ ਯਾਰ।
ਬਿਲਕੁਲ। ਆਓ ਭੋਲਿਆ ਭੋਲਿਆ ਭੋਲਿਆ।
ਕੁਝ ਕਰਨਾ ਹੀ ਪੈਣਾ। ਨਵੀਨ ਮੇਰਾ ਵੀਰ, ਨਵੀਨ ਟਰੈਵਲ, ਨਵੀਨ ਟਰੈਵਲ ਮੇਰਾ ਵੀਰ ਮੰਚ ਤੇ ਖੜਾ ਮੈਂ ਭਰਾਵਾ, ਅੱਜ ਤੂੰ ਰਹਿ ਗਿਆ ਮੇਰੇ ਤੋਂ ਬਚ ਕੇ। ਨਵੀਨ ਟਰੈਵਲ ਬਹੁਤ ਬਹੁਤ ਧੰਨਵਾਦ ਹੈ ਵੀਰ, ਉਹ ਵੀ ਦੇਖਣ ਆਏ ਨੇ ਛਿੰਝ ਮੇਲੇ ਨੂੰ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।
ਮੱਖਣ ਮੱਖਣ ਭਾਜੀ ਦੇ ਕੈਮਰੇ ਤੋਂ ਕੋਈ ਕੋਈ ਵੱਜਦਾ। ਸੋ ਧੰਨ।
ਕਰਾ ਦੇ ਤਣਾ।